Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਜੀ ਦਿਨ ਕਿੰਨਵਾਂ ਆਪਾਂ ਨੂੰ ਪੜ੍ਹਦੇ ਨੂੰ ਬਈ? ਕਲਾਸ ਕਿੰਨਵੀਂ ਹੋ ਗਈ? ਸੱਤਵੀਂ ਹੋ ਗਈ ਮੈਨੂੰ ਲੱਗਦਾ ਆਪਾਂ ਵੀ ਸੀਗੇ। ਲਓ ਜੀ, ਕਲਾਸ ਬਹੁਤ ਦਿਨ ਤੁਹਾਨੂੰ ਪਤਾ ਲੱਗ ਰਹੀ ਆ ਬੱਚਿਆਂ ਦੀ ਜੂਨ ਮਹੀਨੇ ਦੀ ਛੁੱਟੀਆਂ ਦੇ ਵਿੱਚ ਜਿਹੜੀ ਗੁਰਮਤਿ ਕਲਾਸ ਆ।
ਤਾਂ ਹੋਵੇਂ ਅਗਲੇ ਨੰਬਰ
ਤੇ ਆਪਣੇ ਕੋਲ ਨਾ ਦੋ ਨਵੇਂ ਜੀ ਆਏ ਆ। ਇੱਕ ਤਾਂ ਸਾਡਾ ਆ ਰੇ ਸਿੰਘ ਸਾਹਿਬ, ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਵੀਰ ਜੀ ਆਪਣਾ?
ਪ੍ਰਣਵੀਰ ਸਿੰਘ।
ਇਹ ਵੀਰ ਦਾ ਨਾਮ ਪ੍ਰਣਵੀਰ ਸਿੰਘ। ਹੋਰ ਠੀਕ ਠਾਕ ਆ? ਤੇ ਅੱਜ ਤੀਜਾ ਦਿਨ ਹੈ ਨਾ? ਤੀਜਾ ਦਿਨ, ਤੀਜਾ ਦਿਨ ਅੱਜ, ਹਾਂ, ਥਰਡ ਡੇ ਆ ਇਹਦਾ। ਤੇ ਇਹਨੇ ਜਿਹੜਾ ਪੇਪਰ ਸੀਗਾ ਆਪਣਾ ਗੁਰੂ ਸਾਹਿਬਾਨ ਦੇ ਨਾਮ, ਉਹ ਵੀ ਯਾਦ ਹੋ ਗਏ ਨਾ? ਤੇ ਹੋਰ ਕੀ ਕੀ ਯਾਦ ਹੋ? ਪੰਜਾਂ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਬਾਣੀਆਂ ਹਨਾ, ਪੰਜ ਟੈਕਸਟ ਸਾਰੇ ਯਾਦ ਹੋ ਗਏ। ਸੱਤ ਪੌੜੀਆਂ ਵੀ ਕਰ ਲਈਆਂ।
ਇਹ ਹੋ ਗਿਆ।
ਲਓ ਜੀ, ਸੱਤ ਜਪਜੀ ਸਾਹਿਬ ਦੀਆਂ ਪੌੜੀਆਂ ਵੀ ਯਾਦ ਕਰ ਲਈਆਂ ਇਸ ਪੁੱਤ ਨੇ, ਤੇ ਉਹ ਪੇਪਰ ਵੀ ਯਾਦ ਕਰ ਲਿਆ ਹਨਾ।
ਇੱਕ
ਲੈ ਫਿਰ ਤਾਂ ਵਜ੍ਹਾ ਵਜ੍ਹਾ ਹੋ ਗਈ ਆ। ਹੋਰ ਠੀਕ ਆ? ਚਲੋ, ਤੇ ਇੱਕ ਜੀ ਸਾਡੇ ਕੋਲ ਹੋਰ ਆਇਆ, ਇਹ ਤਾਂ ਸਾਡੀ ਨੂਰ ਕੌਰ।
ਮੇਰੇ ਕੱਢ ਕੇ ਲਿਆ ਦਿੰਨੀ ਆ ਲੈ ਨਾ
ਨੂਰ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਕਰਕੇ ਆਉਂਗਾ
ਕਿੱਦਾਂ ਸਿੱਤਾ?
ਠੀਕ ਆ।
ਅੱਜ ਪਹਿਲਾ ਦਿਨ ਆ, ਕੱਲ੍ਹ ਨਹੀਂ ਆਇਆ?
ਸਾਦਾ ਪੈਨ ਠੀਕ ਆ। ਇਹਦੇ ਕੋਲ ਇਹਨੂੰ ਕਹੀਂ ਪੜਾ ਦਵੇ,
ਬਾਬਾ ਜੀ ਬਾਰੇ ਮੈਂ।
ਇਹਨੂੰ ਪੜਾਉਣਾ ਨਾ।
ਅੱਛਾ, ਕੀ ਕੀ ਯਾਦ ਕੀਤਾ ਅੱਜ? ਫਿਰ ਪੇਪਰ ਯਾਦ ਹੋ ਗਿਆ? ਗੁਰੂ ਸਾਹਿਬ ਦਾ ਨਾਮ ਹੋ ਗਿਆ ਯਾਦ?
ਹਾਂਜੀ।
ਸੱਚੀ?
ਹਾਂਜੀ।
ਚੱਲ ਸੁਣਾ ਦੇ ਫੇ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰ ਗੁਰੂ ਹਰਿਰਾਏ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ,
ਹਾਂਜੀ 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 ਹਾਂਜੀ। ਕਿਆ ਬਾਤ ਆ। ਹਾਂਜੀ
ਆ ਪੇਪਰ ਦਾ
ਹਾਂਜੀ
ਸ਼੍ਰੀ ਗੁਰੂ ਤੇਗ ਬਹਾਦਰ ਜੀ,
ਹਾਂਜੀ।
ਸ਼੍ਰੀ ਗੁਰੂ
ਇੱਕੋ ਹੀ ਨਾਂ ਰਹਿ ਗਿਆ, ਦੋ ਨਾਂ ਰਹਿ ਗਏ ਉੱਦਾਂ ਤਾਂ। ਹਾਂ, ਇੱਕ ਗੁਰੂ ਤੇਗ ਬਹਾਦਰ ਜੀ, ਹੋਰ ਦਸਵੇਂ ਪਾਤਸ਼ਾਹ ਜੀ।
ਇੰਦੇ ਦੇ ਇਹ ਲੈ ਜਾ ਘਰੇ, ਤੈਨੂੰ ਯਾਦ
ਸ਼੍ਰੀ ਗੁਰੂ
ਹਾਂ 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 ਹਾਂ।
ਕਰਨੀ ਹੋਣੇ, ਮੰਮੀ ਨੂੰ ਕਹਿ ਕਰਾਉਣੇ ਆ। ਲੈ ਬੱਚੇ ਪਾ ਲੈ ਇਹਦੇ ਵਿੱਚ।
ਸ਼੍ਰੀ ਗੁਰੂ
ਸਾਹਿਬਜ਼ਾਦੇ ਕਿਹਨਾਂ ਦੇ ਪੁੱਤ ਸੀਗੇ? ਚਾਰ ਸਾਹਿਬਜ਼ਾਦੇ। ਇੱਕ ਨਾਂ ਇੰਨਾ ਆਪਾਂ ਬਾਜਾਂ ਵਾਲੇ ਕੌਣ ਆ? ਅੰਮ੍ਰਿਤ ਕਿਹਨਾਂ ਨੇ ਛਕਾਇਆ ਸੀਗਾ? ਉਹ ਲੈ, ਇੱਕ ਨਾਂ ਤੈਨੂੰ ਭੁੱਲ ਗਿਆ, ਕਿੱਦਾਂ ਕਿੱਦਾਂ ਹੋ ਗਈ? ਚੱਲ ਬਹੁਤ ਵਧੀਆ ਆ, ਪਹਿਲਾ ਦਿਨ ਆ। ਹੋਰ ਕੀ ਕੀ ਯਾਦ ਆ ਗਿਆ? ਗੁਰੂ ਗੋਬਿੰਦ ਸਿੰਘ ਜੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ
ਲੈ ਅਰੇ ਉਰੇ
ਗੋਬਿੰਦ ਸਿੰਘ ਜੀ,
ਸਿੰਘ ਜੀ।
ਇਹਨੂੰ ਹਨਾ ਇਥੋਂ ਪੰਜ ਕਹਾਣੀ ਤੋਂ ਲੈ ਕੇ ਨਾ ਹੀ ਸਮਾਰਤ ਕਰਾਉਣਾ, ਠੀਕ ਆ?
ਫਿਰ ਗੁਰ ਹੁਣ ਜਿਹੜੇ ਗੁਰੂ ਆ ਕੌਣ ਆ ਆਪਣੇ? ਕੌਣ ਆ
ਲੈ
ਮੌਜੂਦਾ ਗੁਰੂ? ਕੌਣ ਆ? ਸ੍ਰੀ ਗੁਰੂ
ਦੇਖੋ ਸੀ ਇਹ ਹੈ ਨਾ
ਸ਼੍ਰੀ ਗੁਰੂ
ਹਾਂ, ਕੋਈ ਨਾ ਲੈ ਜਿਓ।
gurudwara sahib ਕਿਹਨੂੰ ਮੱਥਾ ਟੇਕਦੇ ਨੇ ਜਾ ਕੇ?
ਉਹ ਉੱਥੇ ਰੱਖ ਦੇ,
ਬਾਬਾ ਜੀ।
ਕਿਹੜੇ ਬਾਬਾ ਜੀ ਨੂੰ?
ਲੈ ਜਿਓ।
ਗੁਰੂ ਗ੍ਰੰਥ ਸਾਹਿਬ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਹੁਣ ਗੁਰੂ ਆ।
ਗ੍ਰੰਥ ਸਾਹਿਬ।
ਪਤਾ ਸੀ ਅੱਗੇ ਨਹੀਂ? ਬਾਬਾ ਜੀ ਕਹਿੰਦੇ ਨਾ, ਬਾਬਾ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ। ਇਹ ਆਪਣੇ ਗਿਆਰ੍ਹਵੇਂ ਗੁਰੂ ਆ ਤੇ ਇਹੀ ਰਹਿਣੇ ਹੁਣ, ਠੀਕ ਆ। ਤੇ ਬਾਣੀ ਕਿੰਨੀ ਹੋ ਗਈ? ਅੱਜ ਤਾਂ ਪਹਿਲਾ ਦਿਨ ਹੈ ਨਾ ਇਹਦਾ। ਅਰੇ ਪਹਿਲਾ ਦਿਨ ਆ, ਬਹੁਤ ਸ਼ਾਬਾਸ਼ ਆ ਤੇਰੇ। ਹੁਣ ਯਾਦ ਰੱਖਣਾ ਆ, ਸਾਡੇ ਹੁਣ ਗੁਰੂ ਕੌਣ ਆ? ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਸਾਡੇ ਗੁਰੂ ਆ, ਠੀਕ ਹੈ ਜੀ। ਕੋਈ ਦੁਨਿਆਵੀ ਗੁਰੂ ਹੈ ਨਹੀਂ ਆਪਣਾ ਮਹਾਰਾਜ ਆ। ਇਹਨਾਂ ਕੋਲ ਸਾਰਾ ਕੁਛ ਸਿੱਖਣਾ ਆਪਾਂ। ਕਿਧਰ ਸਾਡਾ ਅਰਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਵਿਹਾਨ ਸਿੰਘ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੋ। ਪਿੱਛੇ ਵੀ ਬੰਦਾ ਲੁਕਿਆ ਹੈ, ਹਰਜਤ ਸਿੰਘ। ਕਿੱਦਾਂ ਬਈ?
ਠੀਕ ਆ।
ਹੋਰ?
ਫਤਿਹ ਬੁਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਕੀ ਸੁਣਾਉਣਾ? ਆਪਾਂ ਤੁਹਾਡੇ ਕੋਲ ਸੁਣਾ ਲਈਏ ਵੀ ਕੀ ਸੁਣਾਉਣਾ? ਪਤਾ ਘਰ ਦੇ ਤੇਰੀ ਵੀਡੀਓ ਦੇਖਣੀ ਆ, ਸਾਡਾ ਮੁੰਡਾ ਵੀ ਆਇਆ।
ਚਾਰ ਸਾਹਿਬਜ਼ਾਦਿਆਂ ਦੇ ਨਾਮ।
ਚੱਲ ਸੁਣਾ ਦੇ ਮੇਰਾ ਪੁੱਤ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਹਾਂ ਹਾਂ, ਬਹੁਤ ਵਧੀਆ ਪੁੱਤ, ਠੀਕ ਆ। ਹੋਰ ਕੀ ਸੁਣਾ ਸੁਣਾਉਣਾ? ਮੰਮਾ ਵੀ ਸੁਣ ਲੂਗੇ ਨਾ, ਮੰਮਾ ਡੈਡੀ ਵੀ ਦੇਖੂਗੇ।
ਜਪਜੀ ਸਾਹਿਬ, ਜਾਪ ਸਾਹਿਬ ਜੀ।
ਹਾਂਜੀ, ਜਪਜੀ ਸਾਹਿਬ, ਜਾਪ ਸਾਹਿਬ, ਦਵੈ ਪ੍ਰਸਾਦ ਸਵਈਐ,
ਹੈ ਪ੍ਰਸਾਦ ਸੋਈਏ।
ਕੱਲਾ ਸਵਈਏ ਪਾਤਸ਼ਾਹ ਦਸ।
ਸਵਈਏ ਪਾਤਸ਼ਾਹ ਦਸਵੀਂ, ਹਾਂ ਉਹ ਵੀ ਚੱਲ ਜੂਗਾ।
ਸੋਈਏ ਪਾਤਸ਼ਾਹੀ ਦਸਵੀਂ।
ਹਾਂਜੀ, ਚੌਥੀ ਬਾਣੀ, ਹਾਂ ਹਾਂ ਹਾਂ, ਇਹੀ ਜੋ ਬੋਲਣ ਲੱਗੇ ਇਹੀ ਆ।
ਇਹੀ ਆ। ਹਾਂ, ਇਹ ਤਾਂ ਦੋ ਵਾਰ ਸੁਣਾ ਦੂੰ।
ਚੌਪਈ ਸਾਹਿਬ,
ਚੌਪਈ ਸਾਹਿਬ,
ਆਨੰਦ ਸਾਹਿਬ,
ਆਨੰਦ ਸਾਹਿਬ। ਤੇ ਸ਼ਾਮ ਨੂੰ ਕੀ ਕਰੀਦਾ ਪਤਾ ਨੀ? ਹੁਣ ਸ਼ਾਮ ਨੂੰ ਕਿਹੜਾ ਪਾਠ ਕਰੀਦਾ?
ਜਪਜੀ ਸਾਹਿਬ, ਰਾਗ ਸਾਹਿਬ।
ਰਹਿਰਾਸ ਸਾਹਿਬ। ਪਤਾ ਸਾਰਿਆਂ ਨੂੰ ਰਹਿਰਾਸ ਸਾਹਿਬ ਕਰੀਦਾ ਆਪਾਂ, ਪਤਾ ਨਾ?
ਹਾਂਜੀ। ਹਾਂਜੀ।
ਛੇਵੀਂ ਬਾਣੀ ਆ, ਰਾਤ ਸ਼ਾਮ ਨੂੰ ਆਪਾਂ ਸੌ ਦਰ ਰਹਿਰਾਸ ਸਾਹਿਬ ਕਰੀਦਾ ਆ, ਠੀਕ ਆ ਜੀ।
ਹਾਂਜੀ।
ਤੇ ਸੌਣ ਲੱਗੇ ਕੀਰਤਨ ਸੋਹਲਾ ਸਾਹਿਬ, ਹਾਂ ਠੀਕ ਆ। ਰਾਤ ਸ਼ਾਮ ਨੂੰ ਵੀ ਦੋ ਬਾਣੀਆਂ ਪੜ੍ਹਦੇ ਪੁੱਤ ਆਪਾਂ, ਠੀਕ ਆ। ਚਲੋ ਲਓ ਜੀ, ਇਹ ਨਵੇਂ ਜੀ ਅੱਜ ਆਪਣੇ ਕੋਲ ਦੋ ਆਏ ਆ ਤੇ ਦੋ ਜਣੇ ਆਪਣੇ ਚਲ ਗਏ, ਤਿੰਨ ਜਣੇ ਨਾਨਕਿਆਂ ਨੂੰ ਪਹੁੰਚੇ ਆ ਨਾ। ਚਲ ਗਏ ਆ ਵੀ, ਆ ਵੀ ਚਲ ਗਏ।
ਤੇ ਤਿੰਨ ਜੀ ਆਪਣੇ ਪਹੁੰਚੇ ਨਾਨਕਿਆਂ ਨੂੰ, ਕੰਮ ਉਹਨਾਂ ਨੂੰ ਦਿੱਤਾ ਆ, ਆਊਗੇ ਤਾਂ ਦੁਬਾਰਾ ਸੁਣਿਆ ਜਾਊਗਾ ਉਹਨਾਂ ਕੋਲ। ਤੇ ਆਪਣੀ ਹੁਣ ਆਹ ਸਾਰੇ ਬੱਚੇ ਇਹ ਵੀ ਲੱਗੇ ਹੋਏ ਆ, ਇਹਨਾਂ ਨੇ ਵੀ ਜਾਣਾ ਹਨਾ ਨਾਨਕਿਆਂ ਨੂੰ, ਤੂੰ ਵੀ ਜਾਣਾ ਨਾ, ਤੈਂ ਵੀ ਜਾਣਾ ਨਾ, ਛੁੱਟੀਆਂ ਆ ਵੀ, ਫਿਰ ਉੱਥੇ ਜਾ ਕੇ ਵੀ ਯਾਦ ਕਰਨਾ ਨਾ ਜਪਜੀ ਸਾਹਿਬ ਸਾਰਿਆਂ ਨੂੰ, ਤੂੰ ਨਾਨਕੇ ਆਇਆ ਆ, ਆਹ ਬੰਦਾ ਨਾਨਕੇ ਆਇਆ ਆ ਸਾਡਾ, ਆਹ ਜਿਹੜਾ ਬੈਠਾ ਆ, ਇਹ ਨਾਨਕੇ ਆਏ ਦੋਨੇ ਜਣੇ ਆ, ਇੱਕ ਆਹ ਬੈਠੀ ਸਾਡੀ ਨੂਰੋ ਹਨਾ ਨੂਰੋ। ਤੇ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ। ਬੱਚਿਆਂ ਦਾ ਬਹੁਤ ਹੌਸਲਾ ਵੱਧਦਾ ਜਦੋਂ ਉਹਨਾਂ ਦੇ ਘਰ ਦੇ ਜਾਂ ਆਪ ਵੀਡੀਓ ਦੇਖਦੇ ਆ, ਨਾਲ ਫਰੈਂਡ ਸਰਕਲ ਦੇਖਦਾ ਆ। ਤੇ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਕੋਈ ਪੈਸਾ ਨਹੀਂ ਲੱਗਦਾ ਕਮੈਂਟਾਂ ਦਾ, ਵਾਹਿਗੁਰੂ ਲਿਖ ਦਿਆ ਕਰੋ। ਤੇ ਪਤਾ ਨਹੀਂ ਕਿਉਂ ਤੁਸੀਂ ਡਰਦੇ ਰਹਿੰਦੇ ਕਮੈਂਟ ਕਰਨ ਤੋਂ ਹੀ, ਲਾਈਕ ਕਰਨ ਤੋਂ ਹੀ। ਇੰਨੀ ਕੁ ਬੇਨਤੀ ਹੈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।